ਜ਼ਿਲ੍ਹਾ ਸਿਹਤ ਵਿਭਾਗ ਵੱਲੋਂ ਪਿਛਲੇ ਦਿਨੀ ਕੀਤੇ ਗਏ ਕੇਕ ਦੇ ਸੈਂਪਲ ਜੋ ਕਿ ਫੇਲ ਪਾਏ ਗਏ ਸਨ, ਉਸ ਤੋਂ ਬਾਅਦ ਵਿਭਾਗ ਵੱਲੋਂ ਪਟਿਆਲਾ ਵਿੱਚ ਕੇਕ ਖਾਣ ਤੋਂ ਬਾਅਦ ਤਬੀਅਤ ਵਿਗੜਨ ਤੇ ਦਸ ਸਾਲ ਦੇ ਬੱਚੇ ਦੀ ਮੌਤ ਦੇ ਮਾਮਲੇ 'ਚ ਰਾਜ ਭਰ ਤੋਂ ਸੈਂਪਲ ਕਲੈਕਟ ਕੀਤੇ ਗਏ ਸਨ। ਦੱਸਦੇ ਕਿ ਲੁਧਿਆਣਾ ਵਿੱਚ ਵੱਖ-ਵੱਖ ਬੇਕਰੀ ਦੀਆਂ ਦੁਕਾਨਾਂ ਤੋਂ ਸੈਂਪਲ ਕਲੈਕਟ ਕੀਤੇ ਗਏ ਸਨ। ਇਹਨਾਂ ਸੈਂਪਲਾਂ 'ਚ ਤਿੰਨ ਸੈਂਪਲ ਫੇਲ ਪਾਏ ਗਏ ਨੇ। ਇਹ ਤਿੰਨ ਸੈਂਪਲ ਵਿੱਚ ਬੈਂਜ਼ੋਇਕ ਐਸਿਡ ਮਾਤਰਾ ਅਨੁਮਤੀ ਵਾਲੇ ਲੈਵਲ ਤੋਂ ਜ਼ਿਆਦਾ ਹੈ। ਇਸ ਐਸਿਡ ਦਾ ਇਸਤੇਮਾਲ ਪ੍ਰੀਜ਼ਰਵੇਸ਼ਨ ਦੇ ਲਈ ਕੀਤਾ ਜਾਂਦਾ ਹੈ। ਡਿਸਟ੍ਰਿਕਟ ਹੈਲਥ ਅਫਸਰ ਡਾਕਟਰ ਰਿਪੂ ਦਮਨ ਕੌਰ ਨੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ।
ਹਾਂਜੀ, ਪਿਛਲੇ ਦਿਨੀ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਪਟਿਆਲੇ ਦਾ ਇੱਕ ਕੇਸ ਬਹੁਤ ਹੀ ਹਾਈਲਾਈਟ ਹੋਇਆ ਹੈ। ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਕੇਕ ਦੀ ਸੈਂਪਲਿੰਗ ਵਧਾਈ। ਲੁਧਿਆਣੇ 'ਚ ਅਸੀਂ ਨੌ ਬੇਕਰੀਜ਼ ਤੋਂ, ਮੋਸਟਲੀ ਜਿਹੜੇ ਕਿ ਮੈਨੂਫੈਕਚਰ ਕਰ ਰਹੀਆਂ ਸੀ ਕੇਕ, ਉਹਨਾਂ ਤੋਂ ਸੈਂਪਲ ਲਿੱਤੇ, ਉਹਨਾਂ ਦੀ ਇੰਸਪੈਕਸ਼ਨਸ ਕੀਤੀਆਂ ਤੇ ਉਹਨਾਂ 'ਚੋਂ ਤਿੰਨ ਸੈਂਪਲ ਜਿਹੜੇ ਆਏ ਫੇਲ ਆਏ ਨੇ।
ਮੈਡਮ, ਹੋਰ ਵੀ ਕੋਈ ਕਿਸ ਤਰ੍ਹਾਂ ਦੇ ਕੋਈ ਸੈਂਪਲ ਲਿੱਤੇ ਗਏ ਨੇ ਕੇਕ ਤੋਂ ਇਲਾਵਾ ਕੁਝ?
ਅ, ਜਿਵੇਂ ਕਿ ਮੌਸਮ ਬਦਲ ਰਿਹਾ ਤੇ ਤੁਹਾਨੂੰ ਜਾਣਦੇ ਹੋ ਕਿ ਨਵਰਾਤਰੇ ਨਿਕਲੇ ਨੇ, ਅਸੀਂ ਨਵਰਾਤਰੇ ਦੇ ਅ, ਜਿਹੜਾ ਸਮਾਨ ਯੂਜ਼ ਹੁੰਦਾ ਉਹਦੇ ਵੀ ਅਸੀਂ ਸੈਂਪਲ ਲਿੱਤੇ ਪਿਛਲੇ ਦਿਨਾਂ ਵਿੱਚ ਤੇ ਉਹਨਾਂ ਵਿੱਚੋਂ ਵੀ ਆਟੇ ਦੇ ਦੋ ਸੈਂਪਲ ਜਿਹੜੇ ਮਿਸਬ੍ਰਾਂਡਡ ਆਏ ਨੇ ਤੇ ਇਸ ਤੋਂ ਇਲਾਵਾ ਅਸੀਂ ਚਾਕਲੇਟ ਦੀ ਵੀ ਇੱਕ ਮੈਨੂਫੈਕਚਰਿੰਗ ਫੈਕਟਰੀ ਚੈੱਕ ਕੀਤੀ ਹੈ।
ਮੈਡਮ, ਜਿਵੇਂ ਕੇਕ ਦੇ ਸੈਂਪਲ ਫੇਲ ਆਏ ਨੇ, ਉਹਨਾਂ 'ਚ ਅਗਲੀ ਕਾਰਵਾਈ ਕੀ ਕੀਤੀ ਜਾਵੇਗੀ ਹੁਣ ਉਹਨਾਂ ਤੇ?
ਕੋਈ ਵੀ ਸੈਂਪਲ ਜਦੋਂ ਫੇਲ ਆਉਂਦਾ ਹੈ, ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਦੇ ਅਨੁਸਾਰ ਪਹਿਲੇ ਅਸੀਂ ਨੋਟਿਸ ਕੱਢਦੇ ਹਾਂ, ਇੱਕ ਮੌਕਾ ਦਿੰਦੇ ਹਾਂ ਕੇਕ ਬਣਾਉਣ ਵਾਲੇ ਨੂੰ ਜਾਂ ਜਿਹੜੀ ਵੀ ਚੀਜ਼ ਆ ਰਹੀ ਹੈ ਉਹਦੇ ਮੈਨੂਫੈਕਚਰਰ ਨੂੰ ਜਾਂ ਵੇਚਣ ਵਾਲੇ ਨੂੰ, ਉਹ ਉਹਨੂੰ ਰੀਚੈਕ ਕਰਾ ਸਕਦਾ ਹੈ ਸਾਡੀ ਰੈਫਰਲ ਲੈਬ ਤੋਂ, ਗਾਜ਼ੀਆਬਾਦ ਤੋਂ। ਤੇ ਉਸ ਤੋਂ ਬਾਅਦ ਜੇ ਉਹ ਫੇਲ ਆਂਦਾ ਹੈ ਤੇ ਉਹਦੀ ਰਿਪੋਰਟ ਨੂੰ ਫਾਈਨਲ ਸਮਝ ਕੇ ਉਹਦਾ ਕੇਸ ਐਡਜੂਡੀਕੇਟਿੰਗ ਕੋਰਟ ਜਾਂ ਸੀਜੀਐਮ ਕੋਰਟ, ਜਿਸ ਤਰ੍ਹਾਂ ਦਾ ਫੇਲ ਹੈ, ਉਸ ਹਿਸਾਬ ਨਾਲ ਲਗਾ ਦਿੱਤਾ ਜਾਂਦਾ ਹੈ।
Ludhiana Live ਦੇ ਲਈ ਟਿੰਕਾ ਜੱਟ ਦੀ Report.